ਉਹਨਾਂ ਕੀਤੀ ਅਰਜ਼ ਹਜ਼ੂਰ ਨੂੰ। ਉਹ ਬੈਠਾ ਤਖਤ ਔਰੰਗਾ ਮੱਲ ਕੇ ਸਾਰੇ ਲੋਕ ਰਹੇ ਕੁਰਲਾ, ਹਿੰਦੂ ਧਰਮ ਮੁਕਾਵਣ ਵਾਸਤੇ।
ਮੇਰਾ ਸੋਚਣਾ ਇਹ ਹੈ ਕਿ ਇੱਥੇ ਜਿਵੇਂ ਕਾਲਜ ਦੇ ਬੱਚੇ, ਸਕੂਲ ਦੇ ਬੱਚੇ ਵੀ ਬੁਲਾਏ ਗਏ ਆ। ਅੱਜ ਕੱਲ੍ਹ ਜਿਵੇਂ ਬੁੱਕਾਂ ਦੇ ਵਿੱਚ ਅਤੇ ਆਪਣਾ ਜਿਹੜਾ ਇਤਿਹਾਸ ਸੀਗਾ, ਉਹਨੂੰ ਬਹੁਤ ਨਜ਼ਰ ਨਜ਼ਰ ਆਪਣਾ ਨਜ਼ਰ ਅੰਦਾਜ਼ ਕੀਤਾ ਜਾ ਰਿਹਾ ਜੀ, ਹੈ ਨਾ ਜੀ। ਤਾਂ ਕਰਕੇ ਉਸ ਇਹ ਪ੍ਰੋਗਰਾਮ ਦੇ ਥਰੂ ਕੀ ਹੈ, ਸਭ ਨੂੰ ਪਤਾ ਲੱਗੇਗਾ ਕਿ ਆਪਣਾ ਇਤਿਹਾਸ ਕੀ ਸੀਗਾ। ਤਾਂ ਕਰਕੇ ਬਹੁਤ ਵਧੀਆ ਉਪਰਾਲਾ ਜੀ ਮੇਰੇ ਅਕੋਰਡਿੰਗ ਤਾਂ ਜੀ ਇਹ। ਬੱਚੇ ਜਿਵੇਂ ਅੱਜ ਕੱਲ੍ਹ ਨਹੀਂ ਨਾ ਹੀ ਹੈ ਨਾ ਜੀ ਧਰਮ ਦੇ ਨਾਲ ਕੋਈ ਰੱਖਦੇ ਆ, ਨਾ ਇਤਿਹਾਸ ਪੜ੍ਹਨਾ ਚਾਹੁੰਦੇ ਆ। ਅਤੇ ਅੱਜ ਕੱਲ੍ਹ ਕੋਈ ਆਪਾਂ ਨੂੰ ਜਿਹੜੇ ਵੱਡੇ ਬਜ਼ੁਰਗ ਸੀਗੇ ਨਾ ਜੀ, ਉਹ ਵੀ ਕੋਈ ਹੁਣ ਨਹੀਂ, ਕਿਉਂਕਿ ਬੱਚੇ ਸੁਣ ਨਹੀਂ ਰਹੇ ਗੇ ਉਹਨਾਂ ਦੀ। ਤਾਂ ਕਰਕੇ ਇਹ ਸੀਗਾ ਜਿਹੜਾ ਮੰਚ ਹੈ, ਇਹਦੇ ਥਰੂ ਕੀ ਹੈ, ਆਪਣੇ ਬੱਚੇ ਜਾਂ ਫਿਰ ਬੱਚਿਆਂ ਤੋਂ ਇਲਾਵਾ ਵੀ ਜਿਹੜੇ ਹੋਰ ਵੱਡੇ ਹੈਗੇ ਆ, ਜਿਹੜੇ ਕਿ ਇਸ ਇਤਿਹਾਸ ਤੋਂ ਵਾਂਝੇ ਆ ਜਾਣਕਾਰੀ ਤੋਂ, ਉਹਨਾਂ ਨੂੰ ਵੀ ਇਹ ਜਾਣਕਾਰੀ ਬਹੁਤ ਹੀ ਚੰਗੀ ਪ੍ਰਾਪਤ ਹੋਊਗੀ ਇੱਥੋਂ ਹੀ।
ਵਧੀਆ ਇਸ ਸਰਕਾਰ ਵੱਲੋਂ ਉਪਰਾਲੇ ਨੇਗੇ, ਜਿਨ੍ਹਾਂ ਨੇ ਸਾਡੇ ਗੁਰੂਆਂ ਦੀਆਂ ਸ਼ਹੀਦੀਆਂ ਨੂੰ, ਜਿਨ੍ਹਾਂ ਨੇ ਇੱਕ ਹਿੰਦ ਦੀ ਚਾਦਰ ਕਹਿਲਾਇਆ ਗਿਆ ਗਾ, ਜਿਨ੍ਹਾਂ ਨੇ ਛੱਬੀ ਸਾਲ ਤੇ ਨੌਂ ਮਹੀਨੇ ਤੇਰਾਂ ਦਿਨ ਇੱਕ ਭਗਤੀ ਕਰਕੇ ਇਸ ਹਿੰਦ ਧਰਮ ਨੂੰ ਖਾਸ ਕਰਕੇ ਬਚਾਇਆ ਗਿਆ ਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਹੁਤ ਵਧੀਆ ਉਪਰਾਲੇ ਨੇ ਤਾਂ ਕਿ ਸਾਡੇ ਜਿਹੜੇ ਨੌਜਵਾਨ ਨੇਗੇ, ਜੇ ਸਿੱਖੀ ਸਰੂਪ ਦੇ ਵਿੱਚ ਆਉਣਗੇ ਤਾਂ ਨਸ਼ਿਆਂ ਤੋਂ ਵੀ ਸਾਡਾ ਛੁਟਕਾਰਾ ਹੋਊ।
ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ ਸ਼ਹੀਦੀ ਸ਼ਤਾਬਦੀ ਸਮਾਗਮਾਂ ਨੂੰ ਮਨਾਉਂਦੇ ਹੋਏ
ਹਾਂਜੀ ਸਰ, ਇੱਥੋਂ ਵੀ ਜਾਣਕਾਰੀ ਹੋਊਗੀ। ਬਾਕੀ ਮੇਰੀ ਇੱਕ ਗੁਜ਼ਾਰਿਸ਼ ਹੈ, ਜਿੱਦਾਂ ਕਿ ਅਸੀਂ ਆਰਮੀ ਦੇ ਵਿੱਚ ਆ, ਇੱਕ ਆਰ ਟੀ ਜੀ ਸੀ ਉਹ ਰੱਖੇ ਜਾਂਦੇ ਨੇ, ਤਾਂ ਸਾਡੇ ਸਕੂਲਾਂ ਦੇ ਵਿੱਚ ਵੀ ਇਹਨਾਂ ਧਰਮਾਂ ਨੂੰ ਉੱਪਰ ਚੱਕਣ ਵਾਸਤੇ ਜਾਂ ਉਹਨਾਂ ਇਤਿਹਾਸ ਦੱਸਣ ਵਾਸਤੇ ਅਲੱਗ ਤੋਂ ਕਲਾਸਾਂ ਸਟਾਰਟ ਹੋਣੀਆਂ।
ਪੰਜਾਬ ਸਰਕਾਰ ਵੱਲੋਂ ਬਹੁਤ ਸਾਰੇ ਪ੍ਰੋਗਰਾਮ ਉਲੀਕੇ ਗਏ ਨੇ। ਸਾਡੇ ਬੱਚੇ ਆ ਚੁੱਕੇ ਨੇ।
ਬੱਚਿਆਂ ਨੂੰ ਬਹੁਤ ਸਿੱਖਿਆਦਾਇਕ ਹੈ ਇਹ। ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ, ਸਾਨੂੰ ਸਾਰੇ ਸਿੱਖ ਇਤਿਹਾਸ ਨਾਲ ਜੋੜ ਰਹੀ ਹੈ ਅਤੇ ਗੁਰੂ ਤੇਗ ਬਹਾਦਰ ਦੀ ਜਿਹੜੀ ਲਾਸਾਨੀ ਸ਼ਹਾਦਤ ਆ, ਉਹ ਹਰ ਇੱਕ ਵਿਅਕਤੀ ਤੱਕ ਪਹੁੰਚਣੀ ਚਾਹੀਦੀ ਹੈ।
ਸਾਰਿਆਂ ਨੂੰ ਇੱਕ ਬੇਨਤੀ ਹੈ ਕਿ ਪੀਣ ਵਾਲੇ ਪਾਣੀ ਦਾ ਪ੍ਰਬੰਧ ਕੀਤਾ ਹੋਇਆ ਹੈ। ਜਿਸ ਕਿਸੇ ਨੂੰ ਵੀ ਪਿਆਸ ਲੱਗੇ, ਪੀਣ ਵਾਲੇ ਪਾਣੀ ਦੀ ਜ਼ਰੂਰਤ ਪਵੇ, ਉਹ ਆਪਣੀ ਬੋਟਲ ਉੱਥੋਂ ਲੈ ਸਕਦਾ।
ਇਸ ਪ੍ਰੋਗਰਾਮ ਰਾਹੀਂ ਬਹੁਤ ਵੱਡਾ ਫਾਇਦਾ ਹੋਏਗਾ ਵਿਦਿਆਰਥੀਆਂ ਨੂੰ, ਉਹਨਾਂ ਦੀ ਪੜ੍ਹਾਈ ਦੇ ਵਿੱਚ ਵੀ ਫਾਇਦਾ ਹੋਏਗਾ, ਪਬਲਿਕ ਨੂੰ ਵੀ ਇਹ ਫਾਇਦਾ ਹੋਏਗਾ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਨੇ ਸਾਡੇ ਲਈ ਜਿਹੜੇ ਕੁਰਬਾਨੀਆਂ ਕੀਤੀਆਂ ਨੇ, ਕਿਸ ਤਰ੍ਹਾਂ ਧਰਮ ਨੂੰ ਬਚਾਇਆ ਹੈਗਾ ਅਤੇ ਕਿਸ ਤਰ੍ਹਾਂ ਇੱਕ ਮਤਲਬ ਕਿ ਸਾਡੀ ਕੌਮ ਦੇ ਵਿੱਚ ਇੱਕ ਨਵਾਂ ਜੋਸ਼ ਪੈਦਾ ਕੀਤਾ ਗਾ ਅਤੇ ਬਲੀਦਾਨ ਦਿੱਤਾ ਹੈਗਾ, ਅਤੇ ਉਹਨਾਂ ਦੇ ਬਲੀਦਾਨ ਨੂੰ ਅਸੀਂ ਬੜੇ ਜ਼ੋਰ ਸ਼ੋਰ ਨਾਲ ਪੰਜਾਬ ਸਰਕਾਰ ਦੇ ਜਿਹੜੇ ਪ੍ਰੋਗਰਾਮ ਆ ਉਹਦੇ ਅਨੁਸਾਰ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਜੀ।
ਪਰ ਨਾਲ ਹੀ ਇੱਕ ਜ਼ਰੂਰੀ ਬੇਨਤੀ ਇਹ ਹੈ ਕਿ ਬੋਤਲਾਂ ਪਾਣੀ ਦੀਆਂ ਖਾਲੀ ਇੱਧਰ ਉੱਧਰ ਨਾ ਸੁੱਟੀਆਂ ਜਾਣ। ਉਹਨਾਂ ਵਾਸਤੇ ਜਗ੍ਹਾ ਜਗ੍ਹਾ ਡਸਟਬਿਨ ਵੀ ਰੱਖੇ ਗਏ ਨੇ, ਜਾਂ ਫਿਰ ਪਾਣੀ ਦੀ ਬੋਤਲ ਪੀ ਕੇ ਆਪਣੇ ਕੋਲ ਹੀ ਰੱਖ ਲਈ ਜਾਏ ਤੇ ਜਾਂ ਕਿਸੇ ਨੂੰ ਉਸ ਨੂੰ ਡਸਟਬਿਨ 'ਚ ਪਾ ਦਿੱਤਾ ਜਾਵੇ। ਕਿਰਪਾ ਕਰਕੇ ਉਹਨਾਂ ਨੂੰ ਇੱਧਰ ਉੱਧਰ ਨਾ ਖਿਲਾਰਿਆ ਜਾਵੇ, ਕਿਉਂਕਿ ਉਹ ਪੈਰਾਂ ਵਿੱਚ ਆਉਂਦੀਆਂ ਨੇ।